ये तो बहुत डिटेल पे पीटीसी पे ऑलरेडी हो चुका है, क्योंकि वो तो एक 2-3 मिनट का ही वाक़या था। जब अंदर हुए तो एकदम ऐसे लगा कि जैसे कोई घुसपैठ हो गई है और बहुत शोर हुआ, तो उसको हमने रोका आगे होकर। तो उसका मतलब उसके हाथ में जो बम था, जो उसने एक स्मोक बम था, उसको पकड़ा और उसके छीन के उसको बाहर फेंका। और सिक्योरिटी ने उसको डिफ्यूज़ किया और परमात्मा ने ये बख्शिश है, ये सबका प्यार है, मोहब्बत है, जिसकी वजह से सब कुछ है। गुरु महाराज की कृपा है और ये punjab की, पंजाबियों की जो मिट्टी है, जो वहाँ की मिट्टी है, ये उसकी ताकत है अपना, क्योंकि मैं तो एक आम इंसान हूँ, लेकिन उसमें जब वो हिम्मत देता है, जब वो बख्शिश करता है, तो वो मुर्दे में भी जान डाल देता है। तो ये उसी की बख्शिश है।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿੱਲੀ ਦੇ ਇਤਿਹਾਸਕ ਸਥਾਨ ਗੁਰਦੁਆਰਾ ਸ੍ਰੀ ਗੁਰੂ ਰਕਾਬਗੰਜ ਸਾਹਿਬ, ਜਿੱਥੇ ਅੱਜ ਸਾਡੇ ਲੋਕਪ੍ਰਿਯ ਸਾਂਸਦ ਸਰਦਾਰ ਗੁਰਜੀਤ ਸਿੰਘ ਜੀ ਔਜਲਾ ਸਾਹਿਬ, ਜਿੱਥੇ ਗੁਰੂ ਘਰ ਦੀਆਂ ਚਰਨਾਂ ਦੇ ਵਿੱਚ ਹਾਜ਼ਰੀ ਭਰੀ ਔਰ ਗੁਰੂ ਸਾਹਿਬ ਦਾ ਧੰਨਵਾਦ ਕੀਤਾ, ਉੱਥੇ ਹੀ ਅਸੀਂ ਅੱਜ ਇੱਥੇ ਪਹੁੰਚੇ ਹਾਂ, ਕਿਉਂਕਿ ਲਗਾਤਾਰ ਹਮੇਸ਼ਾ ਜਦੋਂ ਪੱਗ ਦੇ ਉੱਤੇ ਕੁਐਸਚਨ ਮਾਰਕ ਲਾਏ ਜਾਂਦੇ ਨੇ ਤੇ ਉਹਦਾ ਜਵਾਬ ਜਿਹੜਾ ਔਜਲਾ ਸਾਹਿਬ ਨੇ ਕੱਲ੍ਹ ਜੋ ਪਾਰਲੀਮੈਂਟ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਵਾਪਰੀ, ਜਿਸ ਦੇ ਵਿੱਚ ਅਸੀਂ ਸਮਝ ਸਕਦੇ ਹਾਂ ਕਿ ਜਦੋਂ ਉਹ ਸਾਂਸਦ ਦੇ, ਲੋਕ ਸਭਾ ਦੇ ਵਿੱਚ ਜਦੋਂ ਉਹ ਪਹੁੰਚਦੇ ਨੇ ਔਰ ਔਜਲਾ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਇਹਨਾਂ ਦੇ ਉੱਤੇ ਕਿਰਪਾ ਸੀਗੀ, ਜੋ ਇਹਨਾਂ ਨੇ ਉਸੇ ਟਾਈਮ ਉਹਨੂੰ ਢਾਲਿਆ ਔਰ ਉਹਦੇ ਹੱਥੋਂ ਉਹ ਬੰਬ ਵੀ ਫੜ ਲਿਆ। ਮੈਂ ਸਮਝਦਾ ਕਿ ਉਸ ਸਮੇਂ ਤੱਕ ਮਹਾਰਾਜ ਦੀ ਇਹਨਾਂ ਤੇ ਕਿਰਪਾ ਸੀ, ਕਿਉਂਕਿ ਇਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਦੇਸ਼ ਦੀ ਅਖੰਡਤਾ, ਪਾਰਲੀਮੈਂਟ ਦੇ ਮੁੱਖ ਨੂੰ ਰੱਖਦਿਆਂ ਕਿ ਇਹਦੇ 'ਚ ਕੋਈ ਘਟਨਾ ਨਾ ਵਾਪਰੇ, ਆਪਣੀ ਜਾਨ ਖਤਰੇ 'ਚ ਪਾ ਕੇ ਉਹਨੂੰ ਫੜ ਕੇ ਔਰ ਉਸ ਬੰਬ ਨੂੰ ਵੀ ਫੜਿਆ ਇਹਨਾਂ ਨੇ। ਮੈਂ ਸਮਝਦਾ ਕਿ ਗੁਰੂ ਸਾਹਿਬ ਦੀ ਇਹਨਾਂ ਦੇ ਉੱਤੇ ਕਿਰਪਾ ਸੀ ਔਰ ਇੱਕ ਸਿੱਖ ਹੋਣ ਦੇ ਨਾਤੇ ਇੱਕ ਪੱਗ ਦਾ ਮਾਣ ਦੇਸ਼ ਨਹੀਂ ਦੁਨੀਆ ਦੇ ਵਿੱਚ ਇਹਨਾਂ ਨੇ ਪੱਗ ਦਾ ਮਾਣ ਫਿਰ ਦੁਬਾਰਾ ਵਧਾਇਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੁਨੇਹਾ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਸੁਨੇਹਾ ਜੋ ਦਿੱਤਾ ਇਹਨਾਂ ਨੇ ਕਿ ਸਿੱਖ ਖਾਲਸਾ ਜਿਹੜਾ ਹੈ, ਉਹ ਹਮੇਸ਼ਾ ਦੂਜੇ ਦੀ ਰਾਖੀ ਦੇ ਲਈ ਬਣਿਆ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਜੇ ਸ਼ਹਾਦਤ ਦਿੱਤੀ ਸੀ ਤੇ ਦੂਜੇ ਧਰਮ ਲਈ ਦਿੱਤੀ ਸੀਗੀ। ਉਸੇ ਤਰ੍ਹਾਂ ਅੱਜ ਇਹਨਾਂ ਨੇ ਵੀ ਉਹ ਇੱਕ, ਮੈਂ ਸਮਝਦਾ ਕਿ ਐਗਜ਼ਾਮਪਲ ਕ੍ਰੀਏਟ ਕੀਤਾ ਹੈ ਕਿ ਆਪਣੀ ਬਣੀ ਨਵੀਂ ਲੋਕ ਸਭਾ ਨੂੰ, ਪਾਰਲੀਮੈਂਟ ਨੂੰ ਜੋ ਇਹਨਾਂ ਨੇ ਉਸ ਟਾਈਮ ਰਾਖੀ ਕੀਤੀ ਔਰ ਉਸ ਬੰਦੇ ਨੂੰ ਢਾਲਿਆ ਔਰ ਉਹਦੇ ਹੱਥੋਂ ਬੰਬ ਖੋਹ ਲਿਆ। ਇਹਨਾਂ ਦੇ ਹੱਥ ਦੇ ਉੱਤੇ ਵੀ ਜਿਹੜਾ, ਕਿਉਂਕਿ ਉਹ ਸਮੋਕ ਬੰਬ ਸੀਗਾ, ਉਹਦੇ ਤੇ ਕਾਫੀ ਇਹਨਾਂ ਨੂੰ ਹੱਥ ਤੇ ਵੀ ਡੈਮੇਜ ਹੋਇਆ। ਗੁਰੂ ਸਾਹਿਬ ਨੇ ਲੇਕਿਨ ਹੱਥ ਦੇ ਕੇ ਬਚਿਆ। ਇਸ ਕਰਕੇ ਜਮਨਾ ਪਾਰ ਦੀ ਸਮੁੱਚੀ ਸੰਗਤ ਔਰ ਮੇਰੇ ਨਾਲ ਸਾਰੇ ਮੇਰੇ ਵੱਡੇ ਵੀਰ ਸਿੰਘ ਸਭਾਵਾਂ ਦੇ ਪ੍ਰਧਾਨ, ਸਕੱਤਰ, ਸੁਸਾਇਟੀਆਂ ਦੇ ਪ੍ਰਧਾਨ ਸਾਹਿਬ ਸਾਰੇ ਮੇਰੇ ਨਾਲ ਇੱਥੇ ਆਏ ਨੇ, ਕਿਉਂਕਿ ਇਹਨਾਂ ਦਾ ਮਾਣ ਸਨਮਾਨ ਕਰਨਾ ਸਾਡਾ ਫਰਜ਼ ਸੀਗਾ। ਸਾਨੂੰ ਅੱਜ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਸਾਂਸਦ ਵੀ ਇਹੋ ਜਿਹੇ ਵੀ ਨੇ ਜਿਹੜੇ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਦੇਸ਼ ਦੀ ਰੱਖਿਆ ਲਈ ਅੱਗੇ ਹੋ ਕੇ ਆਪਣਾ ਕਦਮ ਵਧਾਉਂਦੇ ਨੇ।